ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਅੱਜ ਅਸੀਂ ਪਹੁੰਚੇ ਸੀਗੇ ਫਰੀਦਕੋਟ ਮਾਰਕੀਟ, ਮੱਛੀ ਮਾਰਕੀਟ ਵਿੱਚ, ਤੇ ਆਪਾਂ ਇੱਥੋਂ ਤੁਹਾਨੂੰ ਦਿਖਾ ਦਈਏ ਆਪਾਂ ਕਿ ਇੱਥੇ ਦੁਕਾਨਾਂ ਬਹੁਤ ਹੀ ਜ਼ਿਆਦਾ ਲੱਗੀਆਂ ਹੋਈਆਂ। ਸੋ ਅੱਜ ਜਿਹੜੇ ਟਾਈਮ ਅਸੀਂ ਪਹੁੰਚੇ, ਇਸ ਟਾਈਮ ਹਜੇ ਇੱਕ ਦੋ ਦੁਕਾਨਾਂ ਹੀ ਖੁੱਲ੍ਹੀਆਂ।
ਇਹ ਕਿਹੜੀ ਮੱਛੀ ਵੱਜਦੀ ਹੈ? ਹੈ
ਸ਼ਾਮ ਤੱਕ ਬਹੁਤ ਵੱਡੀ ਮਾਰਕੀਟ ਹੁੰਦੀ ਆ।
ਬੰਗਾਸ ਸਿੰਗਲ ਕੰਡੇ ਵਾਲੀ।
ਤੇ
ਠੀਕ।
ਆਜੋ ਆਪਾਂ ਨਾਲੇ ਇਹਨਾਂ ਨਾਲ ਕਰਦੇ ਕੋਈ ਗੱਲਬਾਤ, ਤੇ ਆ ਤੁਹਾਨੂੰ ਦਿਖਾ ਦਈਏ ਵੀ ਇੱਦਾਂ ਇਹ ਮੱਛੀ ਦਾ ਰੇਟ ਜਿਹੜੀ ਇਹ ਬਾਈ ਤੋਲ ਰਿਹਾ, ਇਹਦੇ ਵਿੱਚ ਸਿਰਫ ਇੱਕ ਕੰਡਾ ਹੁੰਦਾ ਤੇ ਜ਼ਿਆਦਾ ਕੰਡੇ ਵਾਲੀਆਂ ਉਹ ਵੀ ਪਈਆਂ ਹੋਈਆਂ।
ਤੇ
ਤੇ ਆਪਾਂ ਇੱਥੇ ਪਹੁੰਚੇ ਸੀਗੇ ਤੇ ਤੁਹਾਨੂੰ ਦਿਖਾ ਦਈਏ ਕਿ ਇਹ ਆਪਣਾ ਵੀ ਇਸ ਤਰ੍ਹਾਂ ਇਹ ਮੱਛੀ ਦੀ ਕਟਿੰਗ ਕਰਦੇ, ਕਿੱਦਾਂ ਕਰਦੇ, ਤੁਹਾਨੂੰ ਅੱਗੇ ਦਿਖਾਉਣੇ ਆ।
200 ਦਾ। ਇਹਦੇ ਚ ਸਿੰਗਲ ਕੰਡਾ ਯਾਰ।
ਤੇ ਇਹ ਸਮੁੰਦਰੀ ਮੱਛੀ ਇਹ ਬੈਕ ਸਾਈਡ ਤੋਂ ਹੀ ਆਉਂਦੀ ਆ ਤੇ ਕੋਈ ਡਿਲੀਵਰੀ ਕਰਕੇ ਜਾਂਦਾ। ਇਹ ਸਾਰੀ ਸਮੁੰਦਰ ਦੀ ਜਾਣੀ ਕਿ ਮੱਛੀ ਉੱਥੋਂ ਲਿਆਈ ਜਾਂਦੀ। ਇਹਨਾਂ ਦੇ ਨਾਂ ਵੀ ਅਲੱਗ-ਅਲੱਗ ਰੱਖੇ ਹੋਏ ਇਹਨਾਂ ਨੇ। ਤੇ ਹਾਂ, ਦੂਰ ਤੱਕ ਦਿਖਾ ਦਈਏ, ਸਾਰੀ ਫਰੀਦਕੋਟ ਦੇ ਵਿੱਚ ਇਹ ਸਟੇਸ਼ਨ ਦੇ ਲਾਗੇ ਰਹਿ ਜਾਂਦੀਆਂ ਦੁਕਾਨਾਂ। ਤੇ ਆ ਜਿੰਨੇ ਵੀ ਆਸੇ-ਪਾਸੇ ਸਭ ਸ਼ਾਮ ਤੱਕ ਲੱਗ ਜਾਣਗੀਆਂ, ਇੱਕ ਦੋ ਦੁਕਾਨਾਂ ਸਿਰਫ ਖੁੱਲ੍ਹੀਆਂ। ਸੋ ਅਸੀਂ ਪਹੁੰਚੇ ਸੀਗੇ ਤੇ ਸਾਡਾ ਦਿਲ ਕੀਤਾ ਕਿ ਇਹਨਾਂ ਦੀ ਵੀਡੀਓ ਬਣਾਉਣੀ। ਹੁਣ ਇਹ ਜੋ ਕਟਿੰਗ ਕਰਕੇ ਦੇਣਗੇ, ਤੁਹਾਨੂੰ ਦਿਖਾ ਦਈਏ। ਇਸ ਤਰ੍ਹਾਂ ਇਹ ਮੱਛੀ ਦੀ ਕਟਿੰਗ ਕਰਦੇ ਆ ਤੇ ਇਹਨਾਂ ਨੂੰ ਹਿਸਾਬ ਕਿਤਾਬ ਹੁੰਦਾ, ਜੇ ਆਪਾਂ ਇੱਦਾਂ ਲੈ ਜਾਈਏ ਤੇ ਆਪਣੇ ਤੋਂ ਨਹੀਂ ਉਹ ਗੱਲਬਾਤ ਬਣਦੀ। ਸੋ ਹਾਂ, ਤੇ ਵੈਸੇ ਦੁੱਖ ਜਿਹਾ ਵੀ ਲੱਗਦਾ ਯਾਰ, ਹੈ ਨਾ।
ਆ ਸਿਰੀ ਜੀ ਬਣ ਜਾਂਦੀ ਹੁੰਦੀ।
ਤੇ
ਇੱਕ ਦਿਨ ਚ ਕਿੰਨੇ ਗਾਹਕ ਆ ਜਾਂਦੇ? ਕਿੰਨੀ ਕੁ ਲੱਗ ਜਾਂਦੀ?
लगे 2-3 सौ लग जाता है ठीक है।
ਅੱਛਾ, ਠੀਕ ਹੈ। ਇਹਨੂੰ ਫਰਿੱਜ 'ਚ ਰੱਖਦੇ ਆ ਫਿਰ?
नहीं,
ਅੱਛਾ,
सारे लग ही जाता है। अब रह गया कितना, वो लग जाएगा, सब लग जाएगा।
ਠੀਕ ਆ, ਠੀਕ।
ये मच्छी कामयाब नहीं होता है, वो रह जाता है, बर्फ में रह जाता है ठीक है।
ਅੱਛਾ ਅੱਛਾ, ਠੀਕ ਆ, ਠੀਕ।
ਇੱਥੋਂ ਲੋਕਲ ਹੀ ਆ? ਲੋਕਲ ਆ ਤੁਸੀਂ?
आप इधर रहते हैं।
ਠੀਕ ਹੈ।
बिहार से है लेकिन।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਕੰਮ ਕਰਦੇ?
मैं तो 30 साल हो गया आगे का।
ਅੱਛਾ, 30 ਸਾਲ ਹੈ।
1984 से।
ਅੱਛਾ।
4 साल के बाद है।
ਅੱਛਾ, ਠੀਕ ਹੈ। ਕੰਮ ਠੀਕ ਹੈ ਯਾਰ। ਹਾਂ, ਕਿਵੇਂ ਬਣਾਉਣੀ ਹੈ ਇਹ ਦੱਸ ਦੇ ਇਹਨੂੰ। ਰੋਸਟਡ ਬਣਾਉਣਾ ਇਹਨੇ।
ਚੱਲ ਸੁੱਲ ਚ ਹੀ ਰਹਿ ਗਏ।
ਪੂਰਾ ਘੁਲਣਾ ਪੈਂਦਾ ਇਹਦੇ ਨਾਲ।
ਕੀ ਰੇਟ ਪਊ ਇਹਦਾ?
180।
180।
ਕੰਡਾ ਇੱਕ ਹੀ ਹੋਊਗਾ।
ਆ ਗਏ, ਆ ਗਏ ਤੁਸੀਂ? ਇਹ ਕਿੱਥੋਂ ਲਿਆਉਂਦੇ ਨੇ? ਨਹਿਰ ਚੋਂ, ਨਹਿਰਾਂ ਚੋਂ?
ਬਾਹਰੋਂ ਆਉਂਦੀ।
ਸਮੁੰਦਰ ਦੀ ਹੈ ਇਹ।
ਇਹਦੇ 'ਚ ਨਹੀਂ ਦਿਲ ਦੁਲ ਜਿਹਾ ਹੁੰਦਾ? ਇਹਦੇ 'ਚ ਦਿਲ ਨਹੀਂ ਹੁੰਦਾ ਮੱਛੀ ਮੁੱਛੀ 'ਚ?
ਹੈਂ? ਟਿਊਬ ਹੁੰਦੀ ਹੈ ਵਿੱਚ ਜਿਹਦੇ ਆਸਰੇ ਪਾਈ ਦੀ।